ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗਰਮੀਆਂ ਦੀ ਸਭ ਤੋਂ ਖਤਰਨਾਕ ਬਿਮਾਰੀ ਬਾਰੇ ਗੱਲ ਕਰਾਂਗੇ। ਇਹ ਜਿਹੜੀ ਵੀਡੀਓ ਮੈਂ ਬਣਾਉਣ ਲੱਗਿਆ, ਪਿਛਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਜਿਹੜੇ ਵੀ ਸਾਡੇ ਵਧੀਆ ਪਸ਼ੂ ਪਾਲਕ ਨੇ, ਜੋ ਉਹਨਾਂ ਦੇ ਨਾਲ ਕੰਮ ਕਰਕੇ, ਉਹਨਾਂ ਦੇ ਫਾਰਮਾਂ ਤੇ ਕੰਮ ਕਰਕੇ ਸਿੱਖੇ ਹੈ, ਸੌ ਪਰਸੈਂਟ ਮੈਂ ਤੁਹਾਨੂੰ ਇਹਦੇ ਬਾਰੇ ਪ੍ਰੈਕਟੀਕਲ ਜਾਣਕਾਰੀ ਦਊਂਗਾ। ਜਿਵੇਂ ਆਪਣੀ ਕਿਤਾਬ ਵੀ ਜਿਹੜੀ ਹੈਗੀ ਇਹ ਵਿਗਿਆਨਕ DAIRY FARMING ਹੈ, ਇਹ ਵੀ ਜਿਹੜੀ ਹੈਗੀ DAIRY FARMING ਦੇ ਪ੍ਰੈਕਟੀਕਲ ਨੁਕਤੇ ਹੀ ਹੈ, ਸੌ ਪਰਸੈਂਟ ਪ੍ਰੈਕਟੀਕਲ ਨੁਕਤੇ। ਔਰ ਬਿਮਾਰੀ ਇਹ ਹੈਗੀ ਥਲੇਰੀਆ ਜਾਂ ਕਨੇਡੂ ਰੋਗ। ਹੁਣ ਅਗਲੇ ਸੱਤ ਅੱਠ ਮਹੀਨੇ ਇਸ ਬਿਮਾਰੀ ਦਾ ਪੂਰਾ ਕਹਿਰ ਆਉਂਦਾ ਪੰਜਾਬ 'ਚ। ਮੈਂ ਦੇਖਿਆ ਪੰਜਾਬ ਹਰਿਆਣਾ ਦੇ ਵਿੱਚ ਇਸ ਬਿਮਾਰੀ ਨਾਲ ਜਿੰਨਾ ਨੁਕਸਾਨ ਹੁੰਦਾ, ਸ਼ਾਇਦ ਹੀ ਕਿਸੇ ਹੋਰ ਇਕੱਲੇ ਇੱਕ ਬਿਮਾਰੀ ਨਾਲ ਹੁੰਦਾ ਹੋਵੇ, ਕਿਉਂਕਿ ਇਹ ਬਿਮਾਰੀ ਇੱਕ ਇਹੋ ਜਿਹੀ ਬਿਮਾਰੀ ਹੈ ਕਨੇਡੂ ਰੋਗ ਜਾਂ ਥਲੇਰੀਆ, ਜਿਹੜੀ ਘੱਟੋ ਘੱਟ ਦਸ ਪੰਦਰਾਂ ਬਿਮਾਰੀਆਂ ਦੇ ਪਿੱਛੇ ਲੁਕੀ ਹੁੰਦੀ ਹੈ। ਆਪਣਾ ਰੂਪ ਇਹ ਬਹੁਤ ਜ਼ਿਆਦਾ ਜਦੋਂ ਖਤਰਨਾਕ ਹੋ ਜਾਂਦੀ ਉਦੋਂ ਦਿਖਾਉਂਦੀ ਹੈ। ਇਹ ਲੰਪੀ ਦੇ ਵਿੱਚ ਵੀ ਸੱਤਰ ਪਝੱਤਰ ਪਰਸੈਂਟ ਪਸ਼ੂ ਜਿਹੜੇ ਮਰੇ, ਉਹਨਾਂ ਦਾ ਕਾਰਨ ਥਲੇਰੀਆ ਰੋਗ ਸੀਗਾ। ਥਲੇਰੀਆ ਰੋਗ ਪੰਜਾਬ ਦੇ ਵਿੱਚ, ਹਰਿਆਣਾ 'ਚ, ਇਹ 'ਚ ਬੜੀਆਂ ਜ਼ਰੂਰੀ ਚੀਜ਼ਾਂ ਨੇ। ਹੁਣ ਥਲੇਰੀਆ ਤੇ ਐਨਾਪਲਾਜ਼ਮਾ ਜਿਹੜਾ ਹੈਗਾ ਪੀਲੀਆ ਰੋਗ, ਇਹ ਇਕੱਠੇ ਦੇਖੇ ਜਾਂਦੇ ਆ। ਪੀਲੀਆ ਰੋਗ ਬਾਰੇ ਪਿੱਛੇ ਆਪਾਂ ਗੱਲ ਕੀਤੀ ਹੈ। ਜਿਹੜੀਆਂ ਇਹ ਦੋ ਵੀਡੀਓ ਨੇ, ਪਿਛਲੀ ਵੀਡੀਓ ਤੇ ਅੱਜ ਦੀ ਵੀਡੀਓ, ਇਹ ਤੁਸੀਂ ਬਹੁਤ ਧਿਆਨ ਨਾਲ ਕਾਪੀ ਪੈਨ ਲੈ ਕੇ ਦੇਖਣੀ ਹੈ ਤੇ ਜੋ ਮੈਂ ਨੁਸਖੇ ਦੱਸੇ ਹੈ, ਪੰਦਰਾਂ ਨੁਕਾਤੀ ਇਹਦਾ ਇਲਾਜ ਹੁੰਦਾ। ਕਿਤਾਬ ਦੇ ਵਿੱਚ ਬੜਾ ਵਿਸਥਾਰ 'ਚ ਮੈਂ ਦੱਸਿਆ। ਜਿਹੜੇ ਪਸ਼ੂ ਪਾਲਕਾਂ ਨੇ ਖਰੀਦੀ ਹੈ, ਪੜ੍ਹੀ ਹੈ, ਉਹਨਾਂ ਨੂੰ ਇਹਦੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੋਊਗੀ। ਵੀਡੀਓ ਦੇ ਵਿੱਚ ਵੀ ਮੈਂ ਸਾਰੀ ਜਾਣਕਾਰੀ ਦਊਂਗਾ। ਪਹਿਲੀ ਗੱਲ ਇਹ ਹੈ ਵੀ ਤਿੰਨ ਚੀਜ਼ਾਂ ਤੁਸੀਂ ਦੇਖਣੀਆਂ ਹੁਣ ਪਸ਼ੂ 'ਚ, ਖਾਸ ਕਰਕੇ ਦੋਗਲੀਆਂ ਗਾਵਾਂ 'ਚ ਜਾਂ ਛੋਟੀਆਂ ਵੱਛੀਆਂ 'ਚ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸਭ ਤੋਂ ਜ਼ਰੂਰੀ ਚੀਜ਼ ਕੀ ਹੈ ਵੀ ਪਸ਼ੂ ਨੂੰ ਬੁਖਾਰ ਹੋਊਗਾ ਇੱਕ ਸੌ ਪੰਜ, ਇੱਕ ਸੌ ਛੇ ਔਰ ਇਹ ਬੁਖਾਰ ਟੁੱਟਦਾ ਨਹੀਂ ਹੈਗਾ, ਪਹਿਲੀ ਗੱਲ। ਦੂਜੀ ਗੱਲ, ਇਹ ਪਸ਼ੂ ਇੱਕਦਮ ਲਿੱਸੇ ਹੋਣੇ ਸ਼ੁਰੂ ਹੋ ਜਾਂਦੇ ਆ। ਤੀਜੀ ਗੱਲ ਜਿਹੜੀ ਬਹੁਤ ਜ਼ਰੂਰੀ ਹੈ, ਪਸ਼ੂਆਂ ਦਾ ਦੁੱਧ ਇੱਕਦਮ ਤੀਹ ਚਾਲੀ ਲੀਟਰ ਵਾਲਾ ਪਸ਼ੂ ਹੋਊਗਾ ਤੇ ਤੁਸੀਂ ਦੇਖੋਗੇ ਤਿੰਨਾਂ ਚੌਹਾਂ ਦਿਨਾਂ 'ਚ ਉਹ ਦਸ ਪੰਦਰਾਂ ਲੀਟਰ ਤੇ ਆ ਜਾਂਦਾ। ਸਭ ਤੋਂ ਵੱਡੀ ਨਿਸ਼ਾਨੀ ਹੈ ਤੇਜ਼ ਬੁਖਾਰ, ਇੱਕਦਮ ਪਸ਼ੂ ਦਾ ਲਿੱਸਾ ਹੋਣਾ, ਤੇ ਤੀਜੀ ਚੀਜ਼ ਹੈ ਇੱਕਦਮ ਪਸ਼ੂ ਦਾ ਦੁੱਧ ਘਟਣਾ। ਜੇ ਇਹ ਤਿੰਨੇ ਚੀਜ਼ਾਂ ਹੈਗੀਆਂ ਤਾਂ ਤੁਸੀਂ ਮੰਨ ਕੇ ਚੱਲੋ ਵੀ ਥਲੇਰੀਆ ਹੋ ਸਕਦਾ ਨੱਬੇ ਪਚਾਨਵੇਂ ਪਰਸੈਂਟ ਕੇਸਾਂ ਦੇ ਵਿੱਚ। ਦੋਗਲੀਆਂ ਗਾਵਾਂ ਦੇ ਵਿੱਚ ਤਾਂ ਸੌ ਪਰਸੈਂਟ ਹੀ ਮੰਨ ਕੇ ਚੱਲੋ। ਅਸੀਂ ਕੀ ਕਰਨਾ ਹੁੰਦਾ, ਸਭ ਤੋਂ ਪਹਿਲਾਂ ਇਹ ਪਸ਼ੂਆਂ ਦਾ ਤੁਸੀਂ ਤੁਰੰਤ ਬੁਖਾਰ ਦਾ ਟੀਕਾ ਲਾ ਲਓ, ਜਿਹੜਾ ਮਰਜ਼ੀ ਲਾਉਣਾ, ਤੁਹਾਡੇ ਆਪਣੇ ਡਾਕਟਰ ਦੀ ਸਲਾਹ ਨਾਲ ਲਾ ਲਓ। ਪਹਿਲੇ ਦਿਨ ਖੂਨ ਟੈਸਟ ਕਰਾਉਣਾ। ਇਹ ਪਸ਼ੂ ਜਦੋਂ ਬੁਖਾਰ ਬਹੁਤ ਤੇਜ਼ ਆਉਂਦਾ, ਇਹਨਾਂ 'ਚ ਖੂਨ ਪੰਜ ਛੇ ਗ੍ਰਾਮ ਰਹਿ ਜਾਂਦਾ ਹੈ। ਔਰ ਦੋ ਵੱਡੀਆਂ ਗਲਤੀਆਂ ਕਰਦੇ ਆ, ਖਾਸ ਕਰਕੇ ਜਿਹੜੇ ਪਸ਼ੂ ਪਾਲਕ ਥੋੜ੍ਹੇ ਜਿਹੇ ਪੜ੍ਹ ਲਿਖ ਗਏ ਨਾ, ਉਹ ਜ਼ਿਆਦਾ ਗਲਤੀ ਕਰਦੇ ਆ। ਉਹ ਕੀ ਕਰਦੇ ਆ? ਬਿਊਪਾਰਬਾਕੌਨ ਦਾ ਟੀਕਾ ਲਿਆ ਕੇ ਲਾ ਦਿੰਦੇ ਆ। ਬਿਊਪਾਰਬਾਕੌਨ ਦਾ ਟੀਕਾ ਜਿਵੇਂ ਬਿਊਟਾਲੈਕਸ ਆਉਂਦਾ, ਕਈ ਕੰਪਨੀਆਂ ਦਾ ਹੋਰ ਵੀ ਆਉਂਦਾ, ਕਦੇ ਵੀ ਪਹਿਲਾਂ ਸ਼ੁਰੂਆਤੀ ਸਟੇਜ ਤੇ ਨਹੀਂ ਲਾਉਣਾ, ਨਾ ਛੋਟੀਆਂ ਵੱਛੀਆਂ 'ਚ ਨਾ ਵੱਡੀਆਂ ਗਾਵਾਂ 'ਚ। ਖੂਨ ਪੰਜ ਛੇ ਗ੍ਰਾਮ ਹੈ ਜੇ ਤਾਂ ਬਿਊਪਾਰਬਾਕੌਨ ਦਾ ਟੀਕਾ ਨਹੀਂ ਲਾਉਣਾ। ਇਹਦੇ ਨੁਕਸਾਨ ਨੇ, ਡੰਗਰ ਮਰਦੇ ਹੀ ਇਹਦੇ ਟੀਕਾ ਲਾਉਣ ਤੋਂ ਬਾਅਦ ਨੇ, ਜੋ ਅਸੀਂ ਪੰਜ ਛੇ ਗ੍ਰਾਮ ਤੇ ਲਾ ਦਿੰਦੇ ਹਾਂ। ਪਹਿਲਾਂ ਇਹਦੇ ਵਿੱਚ ਕੀ ਹੈ, ਦੇਖੋ, ਬੁਖਾਰ ਕੰਟਰੋਲ ਕਰਨਾ ਹੈ, ਉਹਦੇ ਵਾਸਤੇ ਬੈਰਨਿਲ ਆਉਂਦੀ ਹੈ, ਹੋਰ ਬੁਖਾਰ ਦੇ ਟੀਕੇ ਆਉਂਦੇ ਹੈ, ਰਿੰਟੋਜ ਹੈ, ਹੋਰ ਗਲੂਕੋਸ ਨੇ। ਉਹ ਤੋਂ ਬਾਅਦ ਆਕਸੀਟੈਟਰਾਸਾਈਕਲਿਨ ਹੈ, ਪਸ਼ੂ ਦੇ ਭਾਰ ਮੁਤਾਬਕ ਚਾਰ ਪੰਜ ਦਿਨ। ਜਦੋਂ ਬੁਖਾਰ ਟੁੱਟ ਜੇ ਉਦੋਂ ਮਾਈਫੈਕਸ ਹੈ। ਜਿੰਨੀ ਦੇਰ ਤੱਕ ਪਸ਼ੂ ਬੁਖਾਰ ਦੇ ਵਿੱਚ ਹੈ ਤੇ ਖੂਨ ਪੰਜ ਛੇ ਗ੍ਰਾਮ ਹੈ, ਦੋਨੇ ਚੀਜ਼ਾਂ ਜ਼ਰੂਰੀ ਹੈ। ਇੱਕ ਦਿਨ ਛੱਡ ਕੇ ਪਸ਼ੂ ਦਾ ਫਿਰ ਸੀ ਬੀ ਸੀ ਟੈਸਟ ਕਰਾਉਣਾ, ਘੱਟੋ ਘੱਟ ਤਿੰਨ ਵਾਰੀ ਪਸ਼ੂ ਦਾ ਸੀ ਬੀ ਸੀ ਟੈਸਟ ਕਰਾਉਣਾ ਹੈ। ਜੇ ਪਸ਼ੂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਫਿਰ ਤੁਸੀਂ ਸੀ ਬੀ ਸੀ ਟੈਸਟ ਕਰਾਉਣਾ ਬੰਦ ਕਰ ਸਕਦੇ। ਜੇ ਫਰਕ ਨਹੀਂ ਪੈ ਰਿਹਾ ਤਾਂ ਸੀ ਬੀ ਸੀ ਟੈਸਟ ਕਰਾਉਣਾ ਹੈ। ਔਰ ਵੱਡੀ ਗਲਤੀ ਇਹ 'ਚ ਕੀ ਹੁੰਦੀ ਹੈ, ਜਦੋਂ ਖੂਨ ਘਟਦਾ ਲੋਕੀ ਆਇਰਨ ਦੇ ਟੀਕੇ ਲਾਉਣਾ ਸ਼ੁਰੂ ਕਰ ਦਿੰਦੇ ਆ। ਕੰਪਨੀਆਂ ਕਈ ਆਇਰਨ ਦੇ ਟੀਕੇ 'ਚ ਬੜੀਆਂ ਲਵਾਈ ਜਾਂਦੀਆਂ, ਇਹ ਸੌ ਪਰਸੈਂਟ ਗਲਤ ਪ੍ਰੋਪੇਗੈਂਡਾ ਹੈ। ਆਇਰਨ ਦੇ ਟੀਕੇ ਗਾਵਾਂ 'ਚ ਇੱਦਾਂ ਖੂਨ ਘੱਟ 'ਚ ਲਾਉਣ ਨਾਲ ਨੁਕਸਾਨ ਹੋਊਗਾ, ਫਾਇਦਾ ਨਹੀਂ ਹੋਊਗਾ, ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਖਾਸ ਚੀਜ਼ਾਂ ਕੀ ਹੈ, ਜਦੋਂ ਪਸ਼ੂ ਨੂੰ ਬੁਖਾਰ ਹੋਊਗਾ ਤੁਸੀਂ ਅਕਸਰ ਦੇਖੋਗੇ ਵੀ ਪਸ਼ੂ ਦੇ ਗੋਹੇ ਦੇ ਵਿੱਚ ਖੂਨ ਦੀ ਪਤਲੀ ਤਾਰ ਦੇਖਣ ਨੂੰ ਮਿਲੂਗੀ। ਇਹ ਚੌਥੀ ਨਿਸ਼ਾਨੀ ਹੈ, ਪਰ ਇਹ ਵੀ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ। ਹੋਰ ਜਿਹੜੀ ਖਾਸ ਗੱਲ ਕੀ ਹੈ ਇਹਦੇ ਵਿੱਚ, ਦੇਖੋ ਜਿਹੜੀਆਂ ਛੋਟੀਆਂ ਵੱਛੀਆਂ, ਜੇ ਅਸੀਂ ਉਹਨਾਂ 'ਚ ਬੁਖਾਰ ਦੇਖਦੇ ਹਾਂ ਦੋਗਲੀਆਂ ਵੱਛੀਆਂ 'ਚ, ਉਹ ਇੱਕਦਮ ਨਿਢਾਲ ਹੋ ਜਾਂਦੀਆਂ, ਸੁਸਤ ਹੋ ਜਾਂਦੀਆਂ। ਜੇ ਉਹਨਾਂ ਦਾ ਖੂਨ ਹੈਗਾ ਅੱਠ ਦਸ ਗ੍ਰਾਮ ਤਾਂ ਤੁਸੀਂ ਉਹਨਾਂ ਨੂੰ ਬੁਖਾਰ ਤੇ ਬਿਊਪਾਰਬਾਕੌਨ ਦਾ ਟੀਕਾ ਲਾ ਸਕਦੇ, ਇੱਕ ਡੇਢ ਦੋ ਐਮ ਐਲ ਜਿਹੜਾ ਵੀ ਹੈਗਾ। ਉਸ ਤੋਂ ਬਾਅਦ ਦੇਖੋ ਕੀ ਹੈ, ਇਹ ਪਸ਼ੂਆਂ ਨੂੰ ਕਿਉਂਕਿ ਅਕਸਰ ਪੀਲੀਆ ਰੋਗ ਨਾਲ ਹੁੰਦਾ, ਖੂਨ ਘਟ ਜਾਂਦਾ, ਸਾਹ ਬਹੁਤ ਜ਼ਿਆਦਾ ਚੜ੍ਹਦਾ। ਇਹ ਪਸ਼ੂਆਂ ਦਾ ਤੋਰਾ ਫੇਰਾ ਜਿੰਨਾ ਘੱਟ ਤੋਂ ਘੱਟ ਹੋਵੇ ਓਨਾ ਰੱਖੋ। ਔਰ ਇਹ ਪਸ਼ੂਆਂ ਨੂੰ ਆਹ ਮੌਸਮ 'ਚ ਖਾਸ ਕਰਕੇ ਗੁੜ, ਸ਼ੱਕਰ, ਸ਼ੀਰਾ ਰੋਟੀਆਂ ਗੁੜ ਸ਼ੱਕਰ 'ਚ ਦੇਸੀ ਘਿਓ 'ਚ ਭਿਉਂ ਕੇ, ਗਲੂਕੋਸ, ਇਹ ਚੀਜ਼ਾਂ ਬਾਰ-ਬਾਰ ਦਿਓ, ਕਿਉਂਕਿ ਜੇ ਗਲੂਕੋਸ ਲੈਵਲ ਘਟ ਗਿਆ ਫਿਰ ਪਸ਼ੂ ਨੇ ਨਾ ਠੀਕ ਹੋਣਾ, ਨਾ ਪਸ਼ੂ ਨੇ ਉਦੋਂ ਬਾਅਦ ਕੀ ਹੁੰਦਾ ਵੀ ਨਾ ਮੁੜ ਕੇ ਰਿਕਵਰ ਹੋਣਾ, ਮਤਲਬ ਕਿ ਆਪਾਂ ਕਹਿੰਦੇ ਵਾਪਸ ਮੁੜਨਾ ਆਪਣੀ ਸਿਹਤ ਵੱਲ। ਇੱਕ ਹੋਰ ਬਹੁਤ ਜ਼ਰੂਰੀ ਚੀਜ਼ ਕੀ ਹੈ, ਇਹੋ ਜਿਹੇ ਪਸ਼ੂਆਂ ਨੂੰ ਪੰਜ, ਛੇ, ਸੱਤ ਵਾਰ ਦਿਨ 'ਚ ਨਵਾਓ, ਜਿੰਨਾ ਮਰਜ਼ੀ ਬੁਖਾਰ ਹੋਵੇ, ਗਰਮ ਠੰਡੇ ਵਾਲਾ ਵਹਿਮ ਛੱਡ ਦਿਓ। ਦੇਖੋ, ਗਰਮ ਠੰਡੇ ਵਾਲੇ ਕੀ ਹੈ ਵੀ ਹਲੇ ਵੀ ਨਾ ਮੈਂ ਦੇਖਿਆ ਬਹੁਤ ਸਾਰੇ ਲੋਕ ਨਾ ਫੇਸਬੁੱਕ ਤੇ ਖਾਸ ਕਰਕੇ ਦੇਖਿਆ ਨੈਗੇਟਿਵ ਕਮੈਂਟ ਕਰਦੇ ਆ ਵੀ ਜੀ ਇੱਦਾਂ ਉੱਦਾਂ। ਦੇਖੋ, ਗੱਲ ਹੈ ਲੋਕਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਇਹੀ ਲੋਕਾਂ ਕਰਕੇ ਕਮੀਆਂ ਪੇਸ਼ੀਆਂ ਪਤਾ ਲੱਗਦੀ ਔਰ ਇਹੀ ਲੋਕਾਂ ਕਰਕੇ ਨਵੀਆਂ ਚੀਜ਼ਾਂ ਸਿੱਖਣ ਦਾ ਮੌਕਾ ਮਿਲਦਾ। ਪਰ ਤੁਸੀਂ ਇਹਨਾਂ ਦੀ ਸੁਣਨੀ ਨਹੀਂ, ਆਪਾਂ ਉਹ ਕਰਨੀ ਹੈ ਜੋ ਮਾਹਰ ਕਹਿੰਦੇ। ਨਵਾਉਣਾ ਜ਼ਰੂਰੀ ਹੈ, ਗਰਮ ਠੰਡੇ ਵਾਲਾ ਵਹਿਮ ਛੱਡ ਦਿਓ। ਹਲਦੀ ਦੇਸੀ ਜਿਹੜੀ ਹੈਗੀ ਤੇ ਆਮਲਾ, ਔਲਿਆਂ ਦਾ ਪਾਊਡਰ ਤੇ ਦੇਸੀ ਹਲਦੀ, ਇੱਕ ਇੱਕ ਚਮਚਾ ਪਸ਼ੂ ਨੂੰ ਦੇਸੀ ਘਿਓ 'ਚ ਗੁੜ ਸ਼ੱਕਰ ਪਾ ਕੇ ਦਿਓ, ਕਿਉਂਕਿ ਹਲਦੀ ਦਾ ਵੀ ਦੇਸੀ ਦਾ ਸਵਾਦ ਥੋੜ੍ਹਾ ਤੇਜ਼ ਹੁੰਦਾ ਔਰ ਔਲੇ ਦਾ ਸਵਾਦ ਵੀ ਤੇਜ਼ ਹੁੰਦਾ। ਇਹਦੇ ਇਹ ਵੀ ਨੈਚੁਰਲ ਐਂਟੀਬਾਇਓਟਿਕ ਨੇ। ਬਾਕੀ ਇਲਾਜ ਦੇ ਨਾਲ ਨਾਲ ਇਹ ਕਰਨਾ ਜ਼ਰੂਰੀ ਹੈ। ਵਿਟਾਮਿਨ ਸੀ ਦੇ ਟੀਕੇ ਹੈ, ਉਹ ਵੀ ਤੁਸੀਂ ਲਾ ਸਕਦੇ ਹੋ, ਵੀਹ ਪੱਚੀ ਐਮ ਐਲ ਰੋਜ਼ ਦਾ ਪੰਜ ਸੱਤ ਦਿਨ ਲਾ ਸਕਦੇ ਹੋ। ਵਧੀਆ ਕੁਆਲਿਟੀ ਦਾ ਡੇਅਰੀ ਪ੍ਰੀਮਿਕਸ ਜਿਹੜਾ ਤੁਹਾਡੇ ਲਾਗੇ ਮਿਲਦਾ, ਉਹ ਦੋ ਢਾਈ ਸੌ ਗ੍ਰਾਮ, ਦੋ ਢਾਈ ਸੌ ਗ੍ਰਾਮ ਵੱਡੇ ਪਸ਼ੂ ਨੂੰ ਰੋਜ਼ ਦਾ ਜ਼ਰੂਰ ਦਿਓ। ਜਿਹੜੇ ਇਦੋਂ ਇਲਾਵਾ ਮਲਟੀ ਮਿਨਰਲ ਟੀਕੇ ਆਉਂਦੇ ਆ, ਮਿਨਰਲ ਦੇ ਇੰਜੈਕਸ਼ਨ ਆਉਂਦੇ ਆ ਜਾਂ ਮਿਨਰਲ ਦੀਆਂ ਗੋਲੀਆਂ ਆਉਂਦੀਆਂ, ਉਹ ਵੀ ਤੁਸੀਂ ਮਿਨਰਲ ਦੇ ਇੰਜੈਕਸ਼ਨ ਬਹੁਤ ਵਧੀਆ ਕੰਪਨੀਆਂ ਦੇ ਆਉਂਦੇ ਆ। ਪੰਜ ਐਮ ਐਲ ਟੀਕਾ ਜਿਹੜਾ ਹੈਗਾ ਹਫ਼ਤੇ ਹਫ਼ਤੇ ਬਾਅਦ, ਜੇ ਕੋਈ ਪਸ਼ੂ ਥੋੜ੍ਹਾ ਠੀਕ ਹੋ ਗਿਆ ਦੋ ਹਫ਼ਤਿਆਂ ਬਾਅਦ ਰਿਪੀਟ ਕਰੋ, ਉਹਦੇ ਨਾਲ ਬਹੁਤ ਜਲਦੀ ਫਰਕ ਪਏਗਾ। ਇਹ ਚੀਜ਼ਾਂ ਬਹੁਤ ਹੀ ਪ੍ਰੈਕਟੀਕਲ ਨੇ। ਪਰ ਗੱਲ ਕੀ ਹੈ ਵੀ ਜਿਹੜਾ ਇਹ 'ਚ ਪੰਦਰਾਂ ਨੁਕਾਤੀ ਪ੍ਰੋਗਰਾਮ ਹੈ ਜਿਹੜਾ ਆਪਾਂ ਸਾਰਾ ਮੈਂ ਤੁਹਾਨੂੰ ਦੱਸਿਆ, ਜੇ ਤੁਸੀਂ ਆਪਣੇ ਪਸ਼ੂਆਂ ਨੂੰ ਬਚਾਉਣਾ ਹੈ ਤਾਂ ਤੁਹਾਨੂੰ ਪੰਦਰਾਂ ਨੁਕਾਤੀ ਪ੍ਰੋਗਰਾਮ ਲਾਗੂ ਕਰਨਾ ਪੈਣਾ ਹੈ। ਅਗਲੀ ਗੱਲ, ਜਿਹੜੇ ਬੰਦੇ ਇਹ ਹਲੇ ਕਹਿੰਦੇ ਆ ਵੀ ਅਸੀਂ ਚਿੱਚੜ ਦੇਖੇ ਨਹੀਂ ਹੈਗੇ, ਸਾਡੇ ਤਾਂ ਦਿਖਦੇ ਨਹੀਂ ਹੈਗੇ, ਚਿੱਚੜ ਹੈ ਨਹੀਂ, ਥਲੇਰੀਆ ਦੇ ਚਿੱਚੜ ਨਹੀਂ ਜੀ ਦਿਖਦੇ ਕਿਸੇ ਨੂੰ। ਇਹ ਬਹੁਤ ਤੇਜ਼ ਸਪੀਡ ਵਾਲੇ ਚਿੱਚੜ ਹੁੰਦੇ ਆ, ਦਵਾਈਆਂ ਦੀ ਰੇਂਜ ਤੋਂ ਬਾਹਰ ਰਹਿੰਦੇ ਆ, ਰਾਤ ਨੂੰ ਜ਼ਿਆਦਾਤਰ ਹਮਲਾ ਕਰਦੇ ਆ, ਜ਼ਿਆਦਾਤਰ ਪਸ਼ੂ ਤੋਂ ਥੱਲੇ ਹੀ ਰਹਿੰਦੇ ਆ। ਇੱਕ ਦਿਨ 'ਚ ਇਹ ਚਿੱਚੜ ਜਿਹੜੇ ਹੈਗੇ ਕਿੰਨਾ ਹੀ ਖੂਨ ਚੂਸ ਜਾਂਦੇ ਆ ਵੀ ਦੋ ਸੌ ਢਾਈ ਸੌ ਗ੍ਰਾਮ ਤੱਕ ਵੀ ਪਸ਼ੂ ਦਾ ਵਜ਼ਨ ਰੋਜ਼ ਦਾ ਉੱਡ ਜਾਂਦਾ। ਹੁਣ ਤੁਸੀਂ ਦੇਖੋ ਵੀ ਕਿੰਨਾ ਵੱਡਾ ਨੁਕਸਾਨ ਹੋ ਰਿਹਾ। ਜੇ ਸਾਡੀ ਕੱਟੀ ਵੱਛੀ ਦੇ ਵਿੱਚ ਡੇਢ ਦੋ ਸੌ ਗ੍ਰਾਮ ਵਜ਼ਨ ਘਟਣਾ ਸ਼ੁਰੂ ਹੋ ਗਿਆ ਰੋਜ਼ ਦਾ, ਤਾਂ ਉੱਥੇ ਕਿੰਨਾ ਜ਼ਿਆਦਾ ਨੁਕਸਾਨ ਹੋਣਾ। ਇਹ ਚਿੱਚੜ ਨਹੀਂ ਦਿਖਦੇ, ਫਲੇਮ ਗਨ ਦੀ ਵਰਤੋਂ ਕਰੋ, ਚੀਖਾਂ, ਮੋਰੀਆਂ, ਇੱਟਾਂ, ਪਾਥੀਆਂ ਸਭ ਕੁਛ ਇਹਦਾ ਇਲਾਜ ਕਰੋ, ਦਵਾਈ ਸਪਰੇਅ ਕਰੋ, ਪਰ ਫਲੇਮ ਗਨ ਦਾ ਕੋਈ ਉਹ ਨਹੀਂ, ਕਿਉਂਕਿ ਚਿੱਚੜਾਂ ਦੇ ਆਂਡਿਆਂ 'ਤੇ ਕੋਈ ਦਵਾਈ ਕੰਮ ਨਹੀਂ ਕਰਦੀ। ਵੀਹ ਪਰਸੈਂਟ ਚਿੱਚੜ ਪਸ਼ੂ ਦੇ ਸਰੀਰ 'ਤੇ ਹੁੰਦੇ ਆ, ਅੱਸੀ ਪਰਸੈਂਟ ਥੱਲੇ ਹੁੰਦੇ ਆ। ਚਿੱਚੜਾਂ ਦੇ ਟੀਕੇ ਆਈਵਰਮੈਕਟਿਨ ਜਾਂ ਹੋਰ ਕੋਈ ਟੀਕੇ ਜਿਹੜੀਆਂ ਵੀ ਤੁਸੀਂ ਲਵਾ ਰਹੇ ਹੋ, ਉਹਨਾਂ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਦਵਾਈ ਤੁਸੀਂ ਲਾ ਸਕਦੇ ਹੋ, ਪਰ ਫਲੇਮ ਗਨ ਤੋਂ ਬਿਨਾਂ ਅੰਡੇ ਨਹੀਂ ਮਰਨੇ ਤੇ ਅੰਡਿਆਂ ਤੋਂ ਬਿਨਾਂ ਇੱਕ ਚਿਚੜੀ ਜਿਹੜੀ ਦੋ ਤਿੰਨ ਹਜ਼ਾਰ ਅੰਡਾ ਦੇ ਰਹੀ ਹੈ, ਉਹਦਾ ਤੁਹਾਡੇ ਕੋਲੇ ਹੋਰ ਕੋਈ ਹੱਲ ਨਹੀਂ ਹੈਗਾ। ਬਾਕੀ ਮੈਂ ਇਹੀ ਕਹੂੰਗਾ ਜੀ ਵੀ ਇਹ 'ਚ ਮਾਹਰ ਦੀ ਸਲਾਹ ਲਓ। ਇਲਾਕਿਆਂ ਦੇ ਹਿਸਾਬ ਨਾਲ, ਅੱਡ ਅੱਡ ਏਰੀਏ ਦੇ ਹਿਸਾਬ ਨਾਲ ਕਈ ਵਾਰੀ ਬਹੁਤ ਫਰਕ ਹੁੰਦਾ ਹੈ। ਇਹ ਜਾਣਕਾਰੀ ਮੁੱਢਲੀ ਪ੍ਰੈਕਟੀਕਲ ਜਾਣਕਾਰੀ ਹੈ, ਪਰ ਮਾਹਰ ਦੀ ਸਲਾਹ ਦਾ ਕੋਈ ਬਦਲ ਨਹੀਂ ਹੈਗਾ। ਬਹੁਤ ਜਗ੍ਹਾ ਤੇ ਕੀ ਹੁੰਦਾ ਵੀ ਕੋਈ ਕਈ ਵਾਰੀ ਕੋਈ ਮਾਹਰ ਨਹੀਂ ਉਪਲਬਧ ਹੁੰਦਾ, ਤਾਂ ਤੁਸੀਂ ਇਹ ਜਾਣਕਾਰੀ ਨੂੰ ਵਰਤੋਂ 'ਚ ਲਿਆ ਸਕਦੇ ਹੋ। ਪਰ ਕਿਉਂਕਿ ਬਿਮਾਰੀ 'ਚ ਮੌਤ ਦਰ ਬਹੁਤ ਜ਼ਿਆਦਾ ਹੈ। ਪਹਿਲਾਂ ਇਹ ਬਿਮਾਰੀ ਗਾਵਾਂ 'ਚ ਹੁੰਦੀ ਸੀ, ਪਰ ਹੁਣ ਜਿੱਥੇ ਮੱਝਾਂ ਗਾਵਾਂ ਇਕੱਠੀਆਂ ਰੱਖੀਆਂ ਜਾਂਦੀਆਂ, ਮੱਝਾਂ 'ਚ ਵੀ ਇਹ ਬਿਮਾਰੀ ਬਹੁਤ ਦੇਖੀ ਜਾਂਦੀ ਹੈ। ਅਖੀਰ ਤੇ ਮੈਂ ਇਹੀ ਕਹੂੰਗਾ ਵੀ ਬਿਊਪਾਰਵਾਕੋਨ ਦਾ ਟੀਕਾ ਲਾਉਣ 'ਚ ਕਾਹਲੀ ਨਾ ਕਰੋ, ਆਇਰਨ ਦੇ ਟੀਕੇ 'ਚ ਨਹੀਂ ਲਾਉਣੇ ਹੈਗੇ। ਔਰ ਸੀ ਬੀ ਸੀ ਜਿਹੜਾ ਹੈਗਾ ਉਹ ਤੁਸੀਂ ਦੋ ਤਿੰਨ ਦਿਨਾਂ ਬਾਅਦ ਜ਼ਰੂਰ ਕਰਾਓ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਪਸ਼ੂ ਦਾ ਖੂਨ ਘੱਟ ਤਾਂ ਨਹੀਂ ਰਿਹਾ ਹੈਗਾ। ਬਾਕੀ ਆਪਾਂ ਅਗਲੇ ਵਾਰੀ ਹੋਰ ਦੋ ਬਿਮਾਰੀਆਂ ਹੋਰ ਨੇ ਗਰਮੀਆਂ ਦੀਆਂ, ਉਹਨਾਂ ਬਾਰੇ ਗੱਲ ਕਰਾਂਗੇ। ਇਹ ਮੌਸਮ ਬੜਾ ਉਹ ਹੈ ਜੀ, ਪੱਖੇ, ਫੁਹਾਰੇ, ਫੌਗਰ, ਕੂਲਰ, ਸਪਰੇ, ਇਹ ਸਭ ਕੁਝ ਹੁਣ ਚਲਾ ਦਿਓ। ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਰਾਤ ਨੂੰ ਸ਼ੈੱਡ ਦੀਆਂ ਲਾਈਟਾਂ ਔਨ ਰੱਖੋ, ਪਸ਼ੂ ਰੱਜ ਕੇ ਖਾਣਗੇ ਤੁਹਾਡੇ। ਪਾਣੀ ਖੁੱਲ੍ਹਾ ਪਸ਼ੂਆਂ ਨੂੰ ਤਾਜ਼ਾ ਠੰਡਾ ਪਾਣੀ ਸ਼ੈੱਡ 'ਚ ਚੌਵੀ ਘੰਟੇ ਉਪਲਬਧ ਰੱਖੋ। ਪਾਣੀ ਪਸ਼ੂ ਦੇ ਨੇੜੇ ਹੋਵੇ, ਦਸ ਪੰਦਰਾਂ ਫੁੱਟ ਤੋਂ ਦੂਰ ਪਸ਼ੂ ਨੂੰ ਤੁਰਨਾ ਨਾ ਪਵੇ। ਜੇ ਪਸ਼ੂ ਦਸ ਪੰਦਰਾਂ ਫੁੱਟ ਤੋਂ ਜ਼ਿਆਦਾ ਪਾਣੀ ਦੂਰ ਪਿਆ ਤਾਂ ਪਸ਼ੂ ਨਹੀਂ ਪੀਣਗੇ। ਠੀਕ ਹੈ ਜੀ, ਧੰਨਵਾਦ ਜੀ। ਖੁਰਾਕੀ ਮਸਲੇ ਹੈ ਜੀ ਇਹ, ਖੁਰਾਕ ਤੇ ਪ੍ਰਬੰਧਨ ਨਾਲ ਹੀ ਹੱਲ ਹੋਣੇ ਆ, ਇਕੱਲੇ ਦਵਾਈਆਂ ਨਾਲ ਇਹ ਨਾ ਹੱਲ ਹੋਏ ਆ ਜੀ ਤੇ ਨਾ ਹੱਲ ਹੋਣੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।